ਮਸਜਿਦ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬਾਣੀ ਪੜ੍ਹਦੇ ਅਸੀਂ ਪਾਠੀ ਸਿੰਘ ਨੂੰ ਸੁਣਿਆ, ਬੜੀ ਹੈਰਾਨੀ ਹੋਈ ਵੀ ਆਹ ਕੀ ਹੋ ਰਿਹਾ ਹੈ। ਮਸਜਿਦ ਹੈ ਇਹ ਮੁਸਲਮਾਨਾਂ ਦੀ, ਸੰਭਾਲਿਆ ਹਿੰਦੂਆਂ ਨੇ ਤੇ ਗੁਰੂ ਗ੍ਰੰਥ ਸਾਹਿਬ ਵਿਰਾਜਮਾਨ ਨੇ ਸਿੱਖਾਂ ਦੇ, ਤਾਂ ਉਹਦੀ ਸੇਵਾ ਕਰਦੇ ਆ hindu. ਤਾਂ ਆਓ ਤੁਹਾਨੂੰ ਦਰਸ਼ਨ ਕਰਾਈਏ ਅੱਲਾ, ਰਾਮ, ਵਾਹਿਗੁਰੂ ਤਿੰਨਾਂ ਦੇ ਇੱਕ ਥਾਂ ਤੇ ਜੀ। ਆਜੋ ਜੀ, ਬਹੁਤ ਪਿਆਰੀ ਵੀਡੀਓ ਹੈ। ਦੋਸਤੋ, ਤੁਹਾਨੂੰ ਹਿੰਦੁਸਤਾਨ ਦੀ ਪਹਿਲੀ ਅਜਿਹੀ ਮਸਜਿਦ ਦਿਖਾਉਣੇ ਆ ਜਿੱਥੇ ਕਿ ਰਾਮ, ਅੱਲਾ, ਵਾਹਿਗੁਰੂ ਤਿੰਨੋਂ ਇੱਕ ਥਾਂ ਹੀ ਵਾਸ ਕਰਦੇ ਆ। ਤਾਂ ਨਾਲ ਆਪਣੇ ਰਮੇਸ਼ ਬੱਕੜ ਜੀ। ਤਾਂ ਇਹ ਹੈ ਜੀ, ਤੁਸੀਂ ਦੇਖ ਰਹੇ ਹੋ ਸਕਰੀਨ ਤੇ ਤੁਸੀਂ ਹਿੰਦੁਸਤਾਨ ਦੀ ਮਸਜਿਦ, ਜਿੱਥੋਂ ਦੇ ਕਿ muslmaan ਭਰਾ ਜਦੋਂ ਇੱਥੋਂ ਛੱਡ ਕੇ ਗਏ ਇਸ ਪਿੰਡ ਨੂੰ, ਉਹਨਾਂ ਨੇ ਇਹ ਕਿਹਾ ਸੀਗਾ ਵੀ ਇਹ ਮਸ- ਮਸਜਿਦ ਅਸੀਂ ਤੁਹਾਡੇ ਹਵਾਲੇ ਕਰਕੇ ਚੱਲਦੇ ਹਾਂ ਸਿੱਖਾਂ ਨੂੰ, ਵੀ ਸਾਡੀ ਮਸਜਿਦ ਤੁਸੀਂ ਢਾਇਓ ਨਾ, ਸੰਭਾਲ ਕੇ ਰੱਖਿਓ।
ਬਿਲਕੁਲ, ਹਾਂਜੀ ਹਾਂ। ਮੈਂ ਤੁਹਾਨੂੰ ਦੱਸਦਾ ਜੀ, ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੋਈ ਉਦੋਂ ਹਾਲੇ ਤੇ ਇਹਦਾ ਕਾਲਾ ਵੀ ਨਹੀਂ ਖੁੱਲਿਆ ਸੀਗਾ, ਮਸਜਿਦ ਬਣ ਰਹੀ ਸੀ।
ਹਾਂਜੀ। ਅੱਛਾ ਜੀ।
ਆ ਜਿਹੜੇ ਮੇਰੇ ਆਲੇ ਦੁਆਲੇ ਘਰ ਹੈਗੇ ਆ, ਇਹ ਸਾਰੇ ਮੁਸਲਮਾਨਾਂ ਦੇ ਘਰ ਸੀ।
ਹਾਂਜੀ। ਅੱਛਾ ਜੀ, ਆ ਸਾਰੇ ਆਲੇ ਦੁਆਲੇ ਮੁਸਲਮਾਨਾਂ ਦੇ ਘਰ ਸੀ।
ਆ ਜਿਹੜਾ, ਹਾਂਜੀ ਬਿਲਕੁਲ ਜੀ ਬਿਲਕੁਲ,
ਅੱਛਾ ਜੀ, ਜਿਹੜੇ ਕਿ ਅੱਜ hindu ਪਰਿਵਾਰਾਂ ਦੇ ਹੋ ਗਏ। ਠੀਕ ਹੈ ਜੀ।
ਹਾਂਜੀ ਇਹ hindu ਪਰਿਵਾਰਾਂ ਦੇ ਘਰ ਹੋ ਗਏ, ਕਿਉਂਕਿ ਵਿਭਾਜਨ ਤੋਂ ਬਾਅਦ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ muslmaan ਸਾਰੇ ਪਾਕਿਸਤਾਨ ਚਲੇ ਗਏ। ਪਾਕਿਸਤਾਨ ਦੇ ਜਿਹੜੇ hindu ਪਰਿਵਾਰ ਸੀ ਉਹ ਇੱਥੇ ਆ ਕੇ ਰਹਿਣ ਲੱਗ ਪਏ।
ਅੱਛਾ ਜੀ।
ਠੀਕ ਹੈ, ਦੋ ਹੀ ਗੱਲਾਂ ਸੀ ਵੀ ਜਾਂ ਤਾਂ ਆਪਾਂ ਇਸ ਮਸਜਿਦ ਨੂੰ, ਕਿਉਂਕਿ muslmaan ਇੱਥੇ ਕੋਈ ਵੀ ਨਹੀਂ ਰਹਿ ਗਿਆ, ਤਾਂ hindu ਪਰਿਵਾਰਾਂ ਨੇ ਇਹ ਸੋਚਿਆ ਵੀ ਢਾਣ ਤਾਂ ਇੱਕ ਮਿੰਟ ਲਾਵਾਂਗੇ, ਜਦੋਂ ਮਰਜ਼ੀ ਆਪਾਂ ਇਹਨੂੰ ਢਾਹ ਦਈਏ, ਕਿਉਂਕਿ ਮੁਸਲਮਾਨਾਂ ਦੇ ਆਪਾਂ ਨਿਸ਼ਾਨੀਆਂ ਜੇ ਖਤਮ ਕਰੀਏ ਤਾਂ ਖਤਮ ਕਰ ਸਕਦੇ ਹਾਂ।
ਹੂੰ ਢਾਹ ਦਈਏ, ਕਰ ਸਕਦੇ ਹਾਂ।
ਲੇਕਿਨ ਬਜ਼ੁਰਗਾਂ ਨੇ ਬੜੀ ਸੋਹਣੀ ਉੱਚੀ ਸੋਚ ਸੋਚੀ ਉਹਨਾਂ ਨੇ ਵੀ ਐਡੀ ਸੋਹਣੀ ਬਿਲਡਿੰਗ ਹੈ, ਮਿਹਨਤ ਕਰਕੇ ਬਣਾਈ ਹੈ, ਤੇ ਕਿਉਂ ਨਾ ਆਪਾਂ ਇਸ ਨੂੰ ਢਾਣ ਦੇ ਬਜਾਏ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਈਏ।
ਹਾਂਜੀ। ਅੱਛਾ ਜੀ।
ਗੁਰੂ ਉਹਨਾਂ ਨੇ, ਬਜ਼ੁਰਗਾਂ ਨੇ, ਸਾਡੇ ਨੇ hindu ਪਰਿਵਾਰਾਂ ਨੇ ਅਰੋੜ ਵੰਸ਼ ਗੁਰਦੁਵਾਰਾ ਨਾਂ ਦਿੱਤਾ ਇਹਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਹਾਂਜੀ ਹੈ ਮਸਜਿਦ।
ਹੈ ਮਸਜਿਦ।
ਤੇ ਅਰੋੜ ਵੰਸ਼ ਸਮੁਦਾਇ ਵਿੱਚੋਂ ਹੀ ਉਹਨਾਂ ਨੇ ਇੱਕ hindu ਗ੍ਰੰਥੀ ਜਿਨ੍ਹਾਂ ਦਾ ਨਾਮ ਹਰਨਾਮ ਸਿੰਘ ਜੀ ਸੀ, ਉਹਨਾਂ ਨੂੰ ਇੱਥੇ ਥਾਪਣਾ ਦਿੱਤੀ। ਉਹਨਾਂ ਨੇ ਉੱਨੀ ਸੌ ਪਝੱਤਰ ਤੱਕ, ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਪਝੱਤਰ ਤੱਕ ਉਹਨਾਂ ਨੇ ਇਸ ਗੁਰੂ ਘਰ ਦੀ ਸੇਵਾ ਕੀਤੀ।
ਸੇਵਾ ਕੀਤੀ।
ਹਾਂਜੀ, ਉੱਨੀ ਸੌ ਪਝੱਤਰ ਤੋਂ ਬਾਅਦ ਉਹਨਾਂ ਦੇ ਬੇਟੇ ਇਕਬਾਲ ਸਿੰਘ ਜੀ, ਉਹਨਾਂ ਨੇ ਹੁਣ ਤੱਕ ਸੇਵਾ ਕੀਤੀ।
ਹਾਂਜੀ। ਅੱਛਾ ਜੀ।
ਪਿਛਲੇ ਦੋ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ, ਤਾਂ ਉਹਨਾਂ ਦਾ ਬੇਟਾ ਜਿਹੜਾ ਉਹ ਗੰਗਾਨਗਰ ਚਲਾ ਗਿਆ ਤੇ ਹੁਣ ਮੁੰਡਾ ਹੋਰ ਰੱਖਿਆ ਸੇਵਾ ਵਾਸਤੇ, ਉਹ ਕਰ ਰਿਹਾ। ਇੱਕ ਬੜੀ ਸੋਹਣੀ ਮਿਸਾਲ ਇਹ ਮਿਲਦੀ ਹੈ ਕਿ ਜਿੱਥੇ ਇੱਕ ਬਿਲਡਿੰਗ ਜਿਹੜੀ ਹੈ ਉਹ ਮੁਸਲਮਾਨਾਂ ਦੀ ਹੈ, ਪਰਿਵਾਰ ਜਿਹੜੇ ਹੈ hindu ਪਰਿਵਾਰ, hindu ਕਮਿਊਨਿਟੀ ਇਹਨੂੰ ਸੰਭਾਲ ਰਹੀ ਹੈ।
ਹੂੰ ਕੀ ਇਸ ਪਿੰਡ ਦੇ ਵਿੱਚ ਕੋਈ muslmaan ਭਰਾਵਾਂ ਦੇ ਘਰ ਹੈ?
ਨਹੀਂ ਜੀ, ਕੋਈ ਘਰ ਨਹੀਂ, ਇੱਕ ਵੀ ਘਰ ਹੈ ਨਹੀਂ ਜੀ, ਨਹੀਂ ਜੀ ਨਹੀਂ, ਸੰਭਾਲ ਕੇ ਰੱਖੇ।
ਇੱਕ ਵੀ ਘਰ ਹੈ ਨਹੀਂ, ਇੱਕ ਵੀ ਘਰ ਹੈ ਨਹੀਂ, ਪਰ ਫਿਰ ਵੀ ਉਹਨਾਂ ਨੇ ਮਸਜਿਦ ਸੰਭਾਲ ਲਈ hindu ਭਰਾਵਾਂ ਨੇ।
ਹਾਂਜੀ ਬਿਲਕੁਲ ਜੀ ਬਿਲਕੁਲ
ਮੁਸਲਮਾਨੋ ਭਰਾਵੋ, ਤੁਹਾਡੀ ਮਸਜਿਦ ਸੰਭਾਲ ਲਈ hindu ਭਰਾਵਾਂ ਨੇ, ਰਲ ਮਿਲ ਕੇ ਸਿੱਖਾਂ ਭਰਾਵਾਂ ਨੇ ਤੇ hindu ਭਰਾਵਾਂ ਨੇ। ਤਾਂ ਬਹੁਤ ਵੱਡੀ ਮਿਸਾਲ ਵਾਲੀ ਗੱਲ ਹੈ ਨਾ।
ਬਿਲਕੁਲ ਜੀ ਬਿਲਕੁਲ,
ਹੂੰ ਜਿੱਥੇ ਕਿ ਅੱਜ ਆਮ ਹੀ ਦੰਗੇ ਫਸਾਦ ਹੁੰਦੇ ਆ ਵੀ ਏਕਤਾ ਹੈ ਨਹੀਂ, ਬਣਦੀ ਨਹੀਂ, ਪਰ ਆਹ ਦੇਖੋ ਵੀ ਤੁਹਾਡੇ ਸਾਹਮਣੇ ਆ ਦੋਸਤੋ, ਜਿਹੜੀ ਕਿ ਅੱਜ ਹਿੰਦੁਸਤਾਨ ਦੀ ਪਹਿਲੀ ਮਸਜਿਦ ਨੇ।
ਹਾਂਜੀ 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 ਬਿਲਕੁਲ ਜੀ ਜੀ ਬਿਲਕੁਲ, ਪਹਿਲੀ ਮਸਜਿਦ ਹੈ ਜਿੱਥੇ ਸੰਪਰਦਾਇਕ ਸਦਭਾਵਨਾ ਦੀ ਇੱਕ ਬੜੀ ਸੁੰਦਰ ਮਿਸਾਲ ਦਿੱਤੀ ਜਾਂਦੀ ਹੈ ਕਿ ਇੱਥੇ hindu ਪਰਿਵਾਰ ਸੇਵਾ ਕਰ ਰਹੇ ਹੈ, ਮੁਸਲਿਮ ਪਰਿਵਾਰਾਂ ਦੀ ਬਿਲਡਿੰਗ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਵਿਰਾਜਮਾਨ ਨੇ।
ਹੂੰ ਬਿਰਾਜਮਾਨ ਨੇ ਮੌਕੇ ਦੇ।
ਹਾਂਜੀ।
ਤਾਂ ਅਸੀਂ ਜੀ ਇਹ ਸੁਣਿਆ ਸੀ ਇਹਦੇ ਬਾਰੇ, ਮਸਜਿਦ ਬਾਰੇ ਵੀ, ਕਹਿੰਦੇ ਵੀ ਜਦੋਂ muslmaan ਭਰਾ ਇੱਥੋਂ ਗਏ ਆ ਇਸ ਪਿੰਡ ਨੂੰ ਛੱਡ ਕੇ ਉਧਰ, ਤੇ ਉਧਰਲੇ ਇੱਥੇ ਆਏ ਹਨਾ, ਉਹ ਫਿਰ ਜਦੋਂ ਗਏ ਆ ਤੇ ਵੀ ਇਹਨੂੰ ਮਸਜਿਦ ਨੂੰ ਤੁਸੀਂ ਪਿੰਡ ਵਾਲਿਆਂ ਨੇ ਸੋਚਿਆ ਵੀ ਇਹਨੂੰ ਢਾਈਏ ਨਾ ਆਪਾਂ, ਤੇ ਇਹਨੂੰ ਆਪਾਂ ਰੱਖੀਏ ਰੱਖੀਏ ਤੇ ਇਹਦੇ ਵਿੱਚ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵਿਰਾਜਮਾਨ ਕਰਤਾ ਵੀ ਇੱਕ ਏਕਤਾ ਮਿਸਾਲ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ, ਰੱਖੀਏ। ਬਿਲਕੁਲ ਜੀ। ਹਾਂਜੀ ਹਾਂਜੀ।
ਹੂੰ ਲਓ ਮਿੱਤਰੋ, ਬਹੁਤ ਵੱਡਾ ਇਤਿਹਾਸ ਹੈ ਕਹਿ ਸਕਦੇ ਆਪਾਂ। ਤਾਂ Rajasthan ਦਾ hindu ਮਲਕੋਟ ਪਿੰਡ ਆ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਮਿਲੇ ਸੀ ਵੀਰ ਰਮੇਸ਼ ਮੱਕੜ ਬਾਈ ਜੀ, ਜਿਨ੍ਹਾਂ ਨੇ ਆਪਾਂ ਨੂੰ ਪੂਰੀ ਜਾਣਕਾਰੀ ਦਿੱਤੀ ਇਹਦੇ ਬਾਰੇ ਤੇ ਸਾਰੇ ਪਿੰਡ ਦੇ ਵਿੱਚ ਘੁਮਾਇਆ। ਤੇ ਮੇਨ ਸਾਨੂੰ ਬਾਹਲੀ ਸੋਹਣੀ ਗੱਲ ਇਹ ਲੱਗੀ ਮਿੱਤਰੋ, ਜੇਕਰ ਤੁਹਾਨੂੰ hindu, muslmaan ਤੇ sikh ਭਰਾਵਾਂ ਨੂੰ ਜੇਕਰ ਮਾਣ ਹੈ ਤੁਹਾਨੂੰ ਇਸ ਚੀਜ਼ ਤੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ। ਤਾਂ ਧੰਨਵਾਦ ਕਰਦੇ ਹਾਂ ਬਾਈ ਜੀ, ਤੁਸੀਂ ਸਾਡਾ ਸਾਥ ਦਿੱਤਾ ਹਨਾ, ਸਾਰਾ ਦਿਨ ਸਾਡੇ ਲਈ ਕੱਢਿਆ, ਸਾਨੂੰ ਖਾਣਾ ਵਗੈਰਾ ਖਿਲਾਇਆ ਇਸ ਪਿੰਡ ਦੇ ਵਿੱਚ, ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਉਹ ਕਹਿੰਦੇ ਦਾਣਾ ਦਾਣਾ ਖਿੱਚ ਕੇ ਲਿਆਉਂਦਾ, ਕੌਣ ਕਿਸੇ ਦਾ ਖਾਂਦਾ ਜੀ। ਤੇ ਇਹ ਸਾਡੇ ਵਾਸਤੇ ਉਹ ਭਾਗਿਆ ਕਿ ਤੁਸੀਂ ਸਾਡੇ ਕੋਲ ਆਏ, ਤੁਸੀਂ ਟਾਈਮ ਕੱਢਿਆ। ਮੈਂ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ ਕਿ ਤੁਸੀਂ ਸਾਡੇ ਵਾਸਤੇ ਟਾਈਮ ਨਿਕਾਲਿਆ ਜੀ।
ਧੰਨਵਾਦ ਜੀ। ਓਕੇ ਜੀ ਮਿੱਤਰੋ।
ਧੰਨਵਾਦ।